ਬਸ ਹਮੇਸ਼ਾ ਵੱਖਰੇ ਹੀ ਰਹਿੰਦੇ ਸੰਸਾਰ ਤੋਂ। ਸੋ ਬਾਬਾ ਸ੍ਰੀ ਚੰਦ ਦੇ ਸਥਾਨ ਤੇ ਕਿਸੇ ਜਗ੍ਹਾ ਦੇ ਉੱਤੇ ਉਹਨਾਂ ਦਾ ਧੂਣਾ ਲੱਗਿਆ ਹੋਇਆ, ਚਿਮਟਾ ਗੱਡ ਕੇ ਰੱਖਦੇ ਨੇ, ਕਿਉਂ ਮਰਿਆਦਾ ਆਪੋ ਆਪਣੀ ਡੇਰਿਆਂ ਦੀ। ਤਾਂ ਕੋਈ ਉੱਥੇ ਹੋਰ ਹੀ ਬੰਦੇ ਆ ਗਏ ਕਿ ਇੱਥੇ ਅਸੀਂ ਐਂ ਕਰਨਾ ਉਹ ਕਰਨਾ ਕਰਕੇ ਉਹਨਾਂ ਨੇ ਬਾਬਾ ਸ੍ਰੀ ਚੰਦ ਦਾ ਧੂਣਾ ਚੁੱਕਤਾ, ਚਿਮਟਾ ਚੁਮਟਾ ਸਭ ਪੱਟ ਕੇ ਉਧਰ ਮਾਰਿਆ। ਰਾਤ ਨੂੰ ਜਿਹੜਾ ਵੀ ਜੀ ਘਰ ਦਾ ਉਹ ਸਾਰੇ ਉੱਤੇ ਛੱਤ ਨੂੰ ਵੱਜਿਆ ਕਰਨ ਜਾ ਕੇ, ਉਹ ਥੱਲੇ ਡਿੱਗਿਆ ਕਰਨ, ਸਾਰੇ ਟੱਬਰ ਨੂੰ ਬੁਖਾਰ ਹੋ ਗਿਆ। ਸਵੇਰੇ ਭੱਜਿਆ ਮੇਰੇ ਕੋਲੇ, ਕਹਿਣਾ ਜੀ ਸਾਡੇ ਤਾਂ ਬੁਰੇ ਹਾਲ ਹੋ ਗਏ ਰਾਤ। ਮੈਂ ਕੀ ਹੋ ਗਿਆ? ਕਹਿੰਦੇ ਮੈਂ ਇਸ ਤਰ੍ਹਾਂ ਇਸ ਤਰ੍ਹਾਂ ਕੀਤਾ। ਮੈਂ ਕਿਹਾ ਤੁਸੀਂ ਸ੍ਰੀ ਚੰਦ ਜੀ ਨੂੰ ਕੀ ਸਮਝਦੇ ਹੋ ਵੀ ਤੁਸੀਂ ਸਮਝਦੇ ਹੋ ਕਿ ਐਵੇਂ ਹੀ? ਪਹਿਲੀ ਗੱਲ ਤਾਂ ਇਹ ਤੁਹਾਡੇ ਅੰਦਰ ਇੰਨੀ ਕਿੱਥੋਂ ਆ ਗਈ ਗੱਲ ਵੀ ਅਸੀਂ ਗੁਰਸਿੱਖ ਵੱਡੇ ਤੇ ਸ੍ਰੀ ਚੰਦ ਜੀ। ਮੈਂ ਕਿਹਾ ਛੇਵੇਂ ਪਾਤਸ਼ਾਹ ਖੁਦ।